ਲਓ ਵੀ ਦੋਸਤੋ, ਅੱਜ ਮੈਂ ਪਹੁੰਚਿਆ ਹੋਇਆ Akaal Sweets and Restaurant ਵਾਲਿਆਂ ਦੀ ਫੈਕਟਰੀ ਦੇ ਵਿੱਚ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਵਿਆਹ ਦੀ ਭਾਜੀ ਬਿਲਕੁਲ ਫਰੈਸ਼ ਤੁਹਾਡੇ ਵਾਸਤੇ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦਾ ਜਿਵੇਂ ਡਿਮਾਂਡ ਪਾਰਟੀ ਨੇ ਕੀਤੀ ਹੈ, ਉਸੇ ਤਰ੍ਹਾਂ ਦੀ ਭਾਜੀ ਤੁਹਾਡੇ ਲਈ ਤਿਆਰ ਕਰ ਦਿੱਤੀ ਹੈ। ਗੁੜ ਵਾਲੇ ਸ਼ੱਕਰਪਾਰਿਆਂ ਦੀ ਗੱਲ ਕਰੀਏ, ਚਾਹੇ ਚੀਨੀ ਵਾਲੇ ਸ਼ੱਕਰਪਾਰੇ, ਲੱਡੂਆਂ ਦੀ ਗੱਲ ਕਰੀਏ, ਸੇਮੀਆਂ ਦੀ ਗੱਲ ਕਰੀਏ, ਮਖਾਣਿਆਂ ਦੀ ਗੱਲ ਕਰੀਏ, ਹਰ ਚੀਜ਼ ਜਿਹੜੀ ਕਿ ਤੁਹਾਨੂੰ ਇੱਥੇ ਮਿਲ ਜਾਣੀ ਆ। ਤੇ ਗੱਲ ਕਰੀਏ ਮੱਠੀਆਂ ਵੀ, ਜਿੱਥੇ ਪਾਰਟੀ ਨੇ ਆਰਡਰ ਦੇ ਕੇ ਬਣਵਾਈਆਂ ਜੀ। ਸੋ ਤੁਸੀਂ ਵੀ ਵਿਆਹ ਦੀ ਭਾਜੀ ਤਿਆਰ ਕਰਵਾਉਣੀ ਹੈ ਤਾਂ ਤੁਸੀਂ Akaal Sweets and Restaurant ਤੇ ਦਿੱਤੇ ਹੋਏ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਹੋ ਤੇ ਇਹ ਜਿਹੜੀ ਫਰੈਸ਼ ਵਿਆਹ ਦੀ ਭਾਜੀ ਹੈ, ਤੁਹਾਨੂੰ ਅਸੀਂ ਡਿਲੀਵਰ ਵੀ ਕਰਕੇ ਦੇਵਾਂਗੇ। ਨੰਬਰ ਇੱਕ ਵਾਰ ਫੇਰ, ਤੇ ਕੋਈ ਵੀ ਹੋਰ ਤੁਸੀਂ ਆਰਡਰ ਚਾਹੁੰਦੇ ਹੋ, ਪਕੌੜੇ ਬਣਵਾਉਣੇ ਆ, ਤੁਹਾਨੂੰ ਸਮੋਸਿਆਂ ਦੀ ਜ਼ਰੂਰਤ ਹੈ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਕਿ ਅਕਾਲ ਵਾਲਿਆਂ ਦੀ ਫੈਕਟਰੀ ਦੇ ਵਿੱਚ ਇੱਥੇ ਹੀ ਤਿਆਰ ਹੁੰਦੀ ਹੈ ਤੇ ਫਰੈਸ਼, ਬਿਲਕੁਲ ਫਰੈਸ਼ ਆ। ਦੇਖੋ, ਲੱਡੂ ਤੁਹਾਡੇ ਵਾਸਤੇ ਤਿਆਰ ਕੀਤੇ ਗਏ ਆ ਜੀ ਤੇ ਪਾਰਟੀ ਨੂੰ ਹੁਣ ਇਹ ਸਾਰੇ ਲੱਡੂ ਤੇ ਇਹ ਭਾਜੀ ਡਿਲੀਵਰ ਕਰਨੀ ਹੈ। ਸਿਰਫ ਤੇ ਸਿਰਫ Akaal Sweets and Restaurant ਤੇ ਤੁਸੀਂ ਕਰ ਲਓ ਕਾਲ।